ਅੱਜ ਵੀ ਦਾ ਸ਼ਾਮਲਾ ਸ਼ੋਅ ਨਾ ਨਾ ਜਰਨਲਿਸਟ ਮੈਂ ਅਵਤਾਰ ਸਿੰਘ ਕਨੇਜਾ ਜੀ ਪ੍ਰੈਜ਼ੀਡੈਂਟ ਡਿਸਟ੍ਰਿਕਟ ਤਰਨਤਾਰਨ ਰਾਈਸ ਮਿਲ ਅਸੋਸੀਏਸ਼ਨ ਅੱਜ ਹੀ ਸਾਰੇ ਜਣੇ ਐਸਐਸਪੀ ਸਾਹਿਬ ਆਏ ਆ ਤੁੜਾ ਸਾਹਿਬ ਉਹਨਾਂ ਨੂੰ ਮਿਲ ਕੇ ਆਏ ਆ ਔਰ ਲਾਰਡ ਆਰਡਰ ਦੀ ਪੀਟੀਸ਼ਨ ਦਸਾਏ ਸਾਡੇ ਜਿਹੜੇ ਨਾ ਬਹੁਤ ਜ਼ਿਆਦਾ ਜਿੱਧਰ ਲਾਰਡ ਆਰਡਰ ਦੀ ਪੀਟੀਸ਼ਨ ਖਰਾਬ ਆ ਚੈਲਰਾਂ ਦੇ ਉੱਤੇ ਨੇਤੇਦਿਆਂ ਲੁੱਟ ਖਵਾਉਂਦੀਆਂ ਵਾਰਦਤਾਂ ਹੁੰਦੀਆਂ ਉਹਦੇ ਸਬੰਦ ਚ ਅਸੀਂ ਉਹਨਾਂ ਨੂੰ ਮਿਲ ਕੇ ਆਏ ਕੀ ਵਿਸ਼ਵਾਸ ਹੋ ਗਿਆ ਜੀ ਉਹਨਾਂ ਨੇ ਕਿਹਾ ਵੀ ਮੈਂ ਪੂਰੀ ਕਾਰਵਾਈ ਕਰੂੰਗਾ ਤੁਸੀਂ ਵੀ ਸਹਿਯੋਗ ਕਰੋ ਅਸੀਂ ਤੁਹਾਡਾ ਸਹਿਯੋਗ ਕਰਾਂਗੇ ਕੀ ਕੀ ਮੁਸਕਾਂ ਤੁਸੀਂ ਐਸਐਸਬੀ ਸਾਹਿਬ ਨੂੰ ਦੇਖੋ ਜੋ ਇੱਕ ਤੇ ਜਿਹੜੀਆਂ ਮੇਜਰ ਵੱਡੀਆਂ ਪ੍ਰੋਬਲਮਾਂ ਤੇ ਚੱਲਦੀਆਂ ਹੀ ਆ ਜੀ ਕੋਈ ਕਿਸੇ ਨੂੰ ਤਾਲ ਆਈ ਕੁਛ ਆਈ ਪਰ ਉਹਦੇ ਨਾਲ ਨਾਲ ਜਿਹੜੇ ਨੇ ਛੋਟੇ ਲੈਵਲ ਦੇ ਉੱਤੇ ਜਿਹੜੇ ਮੋਟਰਸਾਈਕਲਾਂ ਦੇ ਲੋਕ ਆਂਦੇ ਆ ਲੁਟੇਰੇ ਉਹ ਲੇਬਰ ਨੂੰ 2000 ਕੋ ਲਿਆ ਮੋਬਾਈਲ ਕੋ ਲਿਆ ਜਾਂ ਇਸ ਤਰ੍ਹਾਂ ਕਰਕੇ ਹੋਈਆਂ ਨੇ ਕਿ ਕਿਟਣਾਵਾਂ ਜਿਹੜੇ ਰੋਜ਼ ਹੁੰਦੀਆਂ ਉਹ ਤਾਂ ਡਰ ਦੀ ਲੇਬਰ ਜਿਹੜੀ ਸਾਡੇ ਸ਼ੈਲਾਂ ਦੇ ਆਉਣ ਤੋਂ ਕੰਨੀ ਘਟਾਉਂਦੀ ਆ ਉਹਦੇ ਸਬੰਧ 'ਚ ਅਸੀਂ ਉਹਨਾਂ ਨੂੰ ਮਿਲਿਆ ਵੀ ਜੇ ਸਾਡਾ ਸਾਰੇ ਤੇ ਸਿਕਿਉਰਟੀ ਫੀਲ ਕਰਾਓ ਨਹੀਂ ਤੇ ਸ਼ੈਲਰ ਵਾਲੇ ਜਿਹੜੇ ਮਜਬੂਰ ਹੋ ਜਾਣਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਥੇ ਕੋਈ ਸਖਤ ਕਾਰਵਾਈ ਕਰੀਏ ਜਾਂ ਸ਼ੈਲਰ ਬੰਦ ਕਰੀਏ ਉਹਦੇ ਸਬੰਧ 'ਚ ਕੋਈ ਸੁਝਾਅ ਵੀ ਦਿੱਤਾ ਉਹਨਾਂ ਨੇ ਤੁਹਾਨੂੰ ਉਹਨਾਂ ਨੇ ਕਿਹਾ ਜੀ ਵੀ ਮੈਂ ਕੋਈ ਬੈਰੀਕੇਡ ਜਿਹੜੇ ਆ ਨਵੇਂ ਲਾ ਰਿਆਂ ਤੇ ਬਹੁਤ ਜਲਦੀ ਜਿਹੜਾ ਵਾ ਤੁਹਾਨੂੰ ਇਹਦੇ ਦੀ ਐਕਸ਼ਨ ਕਰਕੇ ਤੁਹਾਨੂੰ ਦੱਸੂਗਾ ਕਿੰਨੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਰ ਬਾਕੀ ਆ ਇੱਕ ਰਾਤ ਦੀ ਕੁਆਰਟੀਓ ਸੀ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਕੋਈ ਲੁਟੇਰੇ ਆਏ ਸੀ ਉਹਨਾਂ ਦੇ ਗਾਰਡ ਦੇ ਨੇ ਜਿਹੜਾ ਵਾ ਉਹ ਇੱਕ ਬੰਦੇ ਨੂੰ ਫੜ ਲਿਆ ਸਮੇਤ ਮੋਟਰਸਾਈਕਲ ਉਹਦੇ ਸਬੰਧ ਐਸਐਸਪੀ ਨੇ ਕਿਹਾ ਮੈਂ ਹੁਣੇ ਕਾਰਵਾਈ ਕਰਾਂਗਾ ਤੇ ਉੱਤੇ ਬੰਦੀ ਕਾਰਵਾਈ ਕੀਤੀ ਜਾਊਗੀ ਤੇ ਨਿਜੇ ਸਭ ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਦਿਨ-ਬਦਨ ਖਰਾਬ ਹੁੰਦਾ ਜਾ ਰਿਹਾ ਕੀ ਕਾਰਨ ਹੈ ਕੋਈ ਕਾਰਨ ਸਰਕਾਰ ਦੀ ਕਮਜ਼ੋਰੀ ਹੈ ਜੀ ਪ੍ਰਸ਼ਾਸਨ ਦੀ ਕਮਜ਼ੋਰੀ ਹੈ ਜਿਹੜੇ ਦਿਲਵਧੀ ਵਾਲੇ ਜਿਹੜੇ ਤੁਰੇ ਫਿਰਦੇ ਆ ਇਹ ਲੁਟੇਰੇ ਇਹਨਾਂ ਨਾਥ ਪੋਣੀ ਗਈ ਦੀ ਚੀਜ਼ ਨਾਲ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕੋਈ ਪੰਜਾਬ ਸਰਕਾਰ ਨੂੰ ਕਹਿਣਾ ਜੁਨੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਜੀ ਵੀ ਇਹ ਜੇਠੜਾ ਸਾਡੀ ਸੈਲਰ ਸਿਰਫ ਇੱਕੋ ਟਰੇਡ ਆ ਤਰਨਤਾਰਨ ਦੇ ਵਿੱਚ ਜਿਹੜੀ ਚੱਲ ਰਹੀ ਹੈ ਜਿਹੋ ਜਿਹੀ ਘਟਨਾਵਾਂ ਵਾਪਨਗੀਆਂ ਤੇ ਉਹ ਅਸੀਂ ਦੇ ਕੰਮ ਕਰਨ ਯੋਗ ਨਹੀਂ ਰਹਿਵਾਂਗੇ ਜੀ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਤੇ ਸਖਤ ਐਕਸ਼ਨ ਲਓ ਜਿਹੜੇ ਲੁਟੇਰੇ ਆ ਚੋਰ ਤੁਰੇ ਫਿਰਦੇ ਆ ਨਹੀਂ ਤੇ ਤੇ ਜਿਹੜੇ ਅਸੀਂ ਮਜਬੂਰ ਹੋਵਾਂਗੇ ਕੋਈ ਸਖਤ ਕਾਰਵਾਈ ਕਰਨੀ ਹਾਂਜੀ ਮੈਂ ਨਿਤੈਸ਼ ਮਿੱਤਰ ਕੁਆਲਟੀ ਅਵਰਸਰ ਡਾਇਰੈਕਟਰ ਹਾਂ ਕੱਲ ਰਾਤ ਨੂੰ 1 ਵਜੇ ਦੇ ਕਰੀਬ ਸਾਡੇ ਸੈਲਰ ਤੇ 3-4ਨ 75 ਬੰਦੇ ਨੇ ਸਾਡੇ ਲੇਬਰ ਦੇ ਕੁਆਟਰਾਂ ਚ ਲੇਕੀ ਕਰਨ ਦੀ ਕੋਸ਼ਿਸ਼ ਕੀਤੀ ਸਾਡਾ ਸੈਲਰ ਕਿੱਥੇ ਬੰਗਾਲੀ ਪੁਰਪਿੰਡ ਬੰਗਾਲੀ ਪੁਰਚ ਸੈਲਰ ਆਪਣਾ ਜੀ ਹੂੰ ਤੇ ਲੇਕੀ ਕਰਨ ਦੀ ਕੋਸ਼ਿਸ਼ ਕੀਤੀ ਜੀ ਤੇ ਸਾਡੇ ਚੌਕੀਦਾਰ ਦੀ ਸੋਚ ਭੋਜ ਨਾਲ ਇੱਕ ਬੰਦੇ ਨੂੰ ਫੜਨ ਚ ਕਾਮਯਾਬ ਰਹਾ ਗਿਆ ਜਦੋਂ ਕਿ ਬਾਕੀ ਬੰਦੇ ਉੱਥੋਂ ਪਜਨ ਚ ਕਾਮਯਾਬ ਹੋਏ ਤੇ ਰਾਤੀ 1 ਵਜੇ ਸਾਡੇ ਚੌਕੀਦਾਰ ਨੇ ਬੰਦੇ ਨੂੰ ਜਿਹੜਾ ਬੰਦਾ ਫੜਿਆ ਸੀ ਉਹਨੂੰ ਫੜ ਕੇ ਅੰਦਰ ਕਰ ਲਿਆ ਆਪਣੇ ਆਪਣੇ ਕਬਜੇ ਚ ਲੈ ਲਿਆ ਪਰ 3 ਵਜੇ ਦੇ ਫੋਨ ਆਂਦਾ ਚੌਕੀਦਾਰ ਦਾ ਕਿ ਐਸਆਈ ਸਾਹਿਬ ਨੇ ਤੁਹਾਡੇ ਨਾਲ ਗੱਲ ਕਰਨੀ ਹੈ ਮੈਂ ਕਹਾਂ ਮੇਰੇ ਕੋਲ ਨੰਬਰ ਤਾਂ ਹੈ ਨਹੀਂ ਐਸੇ ਸਾਹਿਬ ਦਾ ਤੇ ਕਹਿੰਦਾ ਮੈਂ ਨੰਬਰ ਮੇਰੇ ਕੋਲ ਲੈ ਲਵੋ ਤੇ ਮੈਂ ਨੰਬਰ ਉਹਨਾਂ ਦਾ ਮੰਗੇ ਐਸੇ ਸਾਹਿਬ ਦਾ ਤੇ ਐਸੇ ਨੇ ਕਿਹਾ ਮੈਨੂੰ ਕਿ ਜਿਹੜੇ ਬੰਦੇ ਤੁਸੀਂ ਫੜੇ ਨੇ ਇਹ ਬੰਦਾ ਫੜਿਆ ਹੈ ਇਹ ਪਿੰਡੋਂ ਆ ਰਹੇ ਸੀ ਆਪਣੇ ਜਗਰਾਤੇ ਤੋਂ ਇੱਕ ਵਜੇ ਰਾਤੀ ਜਗਰਾਤੇ ਤੋਂ ਆ ਰਹੇ ਸੀ ਤੇ ਤੁਸੀਂ ਇਹਨੂੰ ਛੱਡ ਦਿਓ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੁਹਾਨੂੰ ਗਲਤਫहमी ਹੋਈ ਹੈ ਮੈਂ ਕਿਹਾ ਮੈਂ ਬੰਦਾ ਨਹੀਂ ਛੱਡ ਸਕਦਾ ਮੈਂ ਬੰਦਾ ਸਵੇਰੇ 8 ਵਜੇ ਆਜਾਂ ਮੇਰੇ ਕੋਲ ਭਾਵੇਂ ਹੁਣ ਨਾ ਆਜੋ ਉਹਦੇ ਬਾਅਦ ਮੈਂ ਬੰਦਾ ਛੱਡ ਛੱਡਾਂਗਾ ਕੀ ਨਾਮ ਸੀ ਇਹ ਜੀ ਸਰ ਇਹ ਆਸੀ ਕਿ ਤਾਂ ਨਾ ਮੇਰੇ ਕਲ ਗੁਰਪਾਲ ਸਿੰਘ ਗੁਰਪਾਲ ਸਿੰਘ ਸੀ ਮੇਰੇ ਦਾ ਠੀਕ ਹੈ ਹਾਂ ਜੀ ਸੰਥਾਨਾ ਸਰਾਲੀ ਹੈ ਕੋਈ ਸੰਬੰਧ ਵਿੱਚ ਤੁਸੀਂ ਜਾਣਕਾਰੀ ਦਿੱਤੀ ਸਾਰੀ ਐਸਐਸਪੀ ਸਾਰੀ ਬਿਲਕੁਲ ਦਿੱਤੀ ਹੈ ਜੀ ਬਿਲਕੁਲ ਦਿੱਤੀ ਹੈ ਲਿਖਤੀ ਵੀ ਦਿੱਤੀ ਹੈ ਸਭ ਕੁਝ ਦੱਸਿਆ ਹੋਣਾ ਬਾਰੇ ਤੇ ਉਹਨੇ ਵਿਸ਼ਵਾਸ ਦਵਾਇਆ ਕਰਵਾਇਆ ਉਹਨਾਂ ਨੇ ਐਸ ਸਰਕਾਰ ਫਾਰਵਰਡ ਕਰਤੀ ਹੈ ਜੀ ਤੇ ਛੇਤੀ ਤੋਂ ਛੇਤੀ ਕਾਰਵਾਈ ਕਰਨ ਦਾ ਉਹਨਾਂ ਨੂੰ ਕਿਹਾ ਜੀ ਓਕੇ ਜੀ ਕਮੀਜਾ ਓਵਰਸੀਸ ਤਰਨਤਨ ਸਾਡੀ ਰਾਈਸ ਮਿਲਿਆ ਜੀ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਬਹੁਤ ਸਮੇਲਨ ਕਰ ਰਿਹਾ ਇੰਡਸਟਰੀ ਨੂੰ ਇਨਵਾਈਟ ਕਰਨ ਵਾਸਤੇ ਅਸੀਂ ਇੱਥੇ 10-12 ਇੰਡਸਟ੍ਰੀਲਿਸਟ ਇਕੱਠੇ ਹੋ ਗਏ ਆਏ ਆ ਅਸੀਂ ਸਾਡਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਤਰਨਤਨ ਜ਼ਿਲ੍ਹੇ ਦੇ ਵਿੱਚ ਤਰਨਤਨ ਜ਼ਿਲ੍ਹੇ ਦੀ ਇਕਨੋਮੀ ਚਲਾਉਣ ਵਾਸਤੇ ਜੇ ਇਸ ਤਰ੍ਹਾਂ ਦੀਆਂ ਲੁੱਟਾਂ ਖਵਾਉਂਦੀਆਂ ਵਾਰਦਾਤਾਂ ਹੁੰਦਾ ਰਹੀਆਂ ਤੇ ਮਾਨ ਸਾਹਿਬ ਇੱਥੇ ਬਹੁਤ ਨੁਕਸਾਨ ਹੋ ਜਾਣਾ ਇੰਡਸਟਰੀ ਇਹ ਸਾਰਿਆਂ ਨੂੰ ਸੋਸ਼ਲ ਸਿਕਿਉਰਿਟੀ ਫੀਲ ਕੋਣਾ ਬੜਾ ਜ਼ਰੂਰੀ ਆ ਇਹ ਤੁਸੀਂ ਨਵੀਂ ਇੰਡਸਟਰੀ ਕਾਲ ਕਰ ਰਹੇ ਹੋ ਪੁਰਾਣੀ ਨਾ ਚਲ ਜਾਏ ਕਿਤੇ ਇੱਥੋਂ ਹੂੰ ਇੱਥੋਂ ਜਿਹੜੇ ਸਾਡੇ ਮਜ਼ਦਮ ਸਾਡੇ ਕੋ ਕੰਮ ਕਰਕੇ ਰਾਜ਼ੀ ਨਹੀਂ ਸੀ ਕੋਈ ਜਿਹੜਾ ਆਉਂਦਾ ਕਹਿੰਦਾ ਜੀ ਫੈਕਟਰੀ ਦਾ ਗੇਟ ਟੱਪੀ ਦਾ ਕੋਈ ਮੋਬਾਈਲ ਖੋ ਕੇ ਲੈ ਗਿਆ ਕੋ ਮੋਟਰਸਾਈਕਲ ਖੋ ਕੇ ਲੈ ਗਿਆ ਕਿਸੇ ਦੇ ਜੇਬ ਚ 500 ਹੋਵੇ ਲੁਕੀ 500 ਨਹੀਂ ਛੱਡਦੇ ਜੀ ਅਸੀਂ ਲੋਕ ਇੱਥੇ ਡੱਸੀ ਚਲਾਵਾਂਗੇ ਕਿ 5-500 ਵਾਲੇ ਚੋਰ ਫੜਦੇ ਫਿਰਾਂਗੇ ਇਹ ਇੰਡਸਟਰੀ ਮਾਨਸਾਬ ਨਹੀਂ ਹੋਣੀ ਇੱਥੇ ਜਿੰਨਾ ਜਿਹੜੇ ਸਿਕਿਉਰਿਟੀ ਸੋਸ਼ਲ ਸਿਕਿਉਰਿਟੀ ਸਾਨੂੰ ਫ ਕੀ ਦਾ ਜੀ ਨਹੀਂ ਕਰਦਾ ਗਾਂ ਕਾਰੋਬਾਰ ਵਧਾਉਂਦਾ ਜੀ ਕੀ ਦਾ ਜੀ ਨਹੀਂ ਕਰਦਾ ਗਾਂ ਕੰਮ ਕਰਨਦਾ ਜੀ ਬਸ ਜਦੋਂ ਕੁਝ ਦਾ ਇਹੋ ਜਿਹੇ ਗੱਲਾਂ ਹੁੰਦੀਆਂ ਫਿਰ ਕਿਹਦਾ ਅਸੀਂ ਡੀਮੋਟਿਵੇਟ ਹੋ ਜਾਂਦੇ ਆ ਜੀ ਸਾਡੇ ਵਰਕਰ ਸਾਡੇ ਕੋਲ ਜਿਹੜੇ 20-20 ਸਾਲ ਪੁਰਾਣੇ ਸਾਡੇ ਪਰਿਵਾਰਕ ਸੰਬੰਧ ਨੇ ਉਹ ਸਾਡੇ ਕੋਲ ਸਾਨੂੰ ਛੱਡੀ ਜਾਂਦੇ ਆ ਜੀ ਹੂੰ ਅਸੀਂ ਦੇ ਇਮੋਸ਼ਨਲੀ ਫਾਈਨੈਂਸ਼ਲੀ ਹਰ ਤਰ੍ਹਾਂ ਹਰਾਸ ਹੋ ਰਹੇ ਆ ਜੀ ਇਹ ਮੇਰੀ ਬੇਨਤੀ ਆ ਜੀ ਪ੍ਰਸ਼ਾਸਨ ਨੂੰ ਵੀ ਦੇ ਆਪਣੇ ਸੀਐਮ ਸਾਹਿਬ ਨੂੰ ਵੀ ਕਿ ਇੱਥੇ ਸੋਸ਼ਲ ਸਿਕਿਉਰਿਟੀ ਪ੍ਰੋਵਾਈਡ ਕਰਾਓ ਸਾਡਾ ਕੋਲ ਸੋਚੋਗੇ ਤੇ ਅਸੀਂ ਗਾਂ ਹੋਰ ਨਹੀਂ ਦੱਸਿਆਂ ਲਾਵਾਂਗੇ ਜੀ ਧੰਨਵਾਦ ਜੀ